ਮਸਲਾ ਜੀ ਇਹ ਜਿਹੜੀ ਦੂਸਰੀ ਧਿਰ ਆ ਜੀ, ਇਹ ਮਤਲਬ ਸ਼ਰਾਰਤੀ ਲੋਕ ਨੇ, ਅਕਸਰ ਲੋਕਾਂ ਦੇ ਨਾਲ ਇਹ ਜਿਹੜਾ ਲੜਾਈ ਝਗੜਾ ਕਰਦੇ ਰਹਿੰਦੇ ਨੇ। ਤੇ ਕੱਲ੍ਹ ਵੀ ਇਹਨਾਂ ਨੇ ਮਤਲਬ ਫੋਨ ਦੇ ਉੱਤੇ ਮਤਲਬ ਕੁਝ ਸਾਡੇ ਪਿੰਡ ਦੇ ਮੁੰਡਿਆਂ ਨੂੰ ਧਮਕੀਆਂ ਦਿੱਤੀਆਂ ਇਹਨਾਂ ਨੇ ਵੀ ਐਂ ਕਰ ਦਿਆਂਗੇ, ਜੂੰ ਕਰ ਦਿਆਂਗੇ। ਠੀਕ ਆ ਜੀ। ਉਹਦੇ ਵਿੱਚ ਜਦੋਂ ਮੈਨੂੰ ਪਤਾ ਲੱਗਾ ਕਿ ਦੋਵੇਂ ਪਾਸੇ ਮੁੰਡੇ ਇਕੱਠੇ ਹੋਏ ਆ, ਤੇ ਮੈਂ ਪਿੰਡ ਦਾ ਮੋਹਤਬਰ ਹੋਣ ਦੇ ਨਾਤੇ ਮੈਂ ਇਸ ਦੇ ਰਲ ਗਿਆ ਗੱਡੀ ਲੈ ਕੇ ਆਪਣੀ। ਮੈਂ ਕਿਤੋਂ ਆ ਰਿਹਾ ਸੀਗਾ ਡੇਰਾ ਬਾਬਾ ਨਾਨਕ ਤੋਂ, ਤੇ ਮੈਂ ਸਿੱਧੀ ਗੱਡੀ ਲੈ ਕੇ ਉਹਨਾਂ ਨਾਲ ਗਿਆ ਵੀ ਝਗੜੇ 'ਚ ਚਲੋ ਕੁਛ ਨਹੀਂ ਰੱਖਿਆ ਹਨਾ, ਮੈਂ ਸਮਝਾਉਣਾ ਇਹਨਾਂ ਨੂੰ। ਇਹਨਾਂ ਨੇ ਮੇਰੀ ਕੁਛ ਨਹੀਂ ਸੁਣੀ। ਇਹਨਾਂ ਨੇ ਮੇਰੀ ਗੱਡੀ ਹਾਂਡਾ ਸਿਟੀ ਸਾਰੀ ਵੱਢਤੀ ਇਹਨਾਂ ਨੇ ਤੇ ਟੋਟਲ ਲੈਸ ਮਤਲਬ ਕਰਤੀ। ਇੱਕ ਸਾਨੂੰ ਥਾਣੇ ਗੱਡੀ, SHO ਸਾਹਿਬ ਇੱਥੇ ਆਏ ਨੇ, ਉਹਨਾਂ ਨੂੰ ਪੁੱਛ ਸਕਦੇ ਹੋ ਤੁਸੀਂ। ਅਸੀਂ ਇਹਨਾਂ ਨੂੰ ਮਤਲਬ ਜਦੋਂ ਇਹਨਾਂ ਨੇ ਮੁੜ ਕੇ ਪਿੱਛੋਂ ਬੰਦਿਆਂ ਨੇ ਆਣ ਕੇ ਮੇਰੀ ਇਹਨਾਂ ਨੇ ਮਤਲਬ ਜਾਨ ਬਚਾਈ। ਪਿੰਡ ਦੇ ਬੰਦੇ ਨਹੀਂ, ਪਿੰਡ ਦੇ ਬੰਦੇ ਨਹੀਂ, ਜਿਹੜੇ ਮਤਲਬ ਸਾਡੇ ਚਲੋ ਦੂਸਰੀ ਧਿਰ ਮਤਲਬ ਇਕੱਠੀ ਹੋਈ ਸੀਗੀ, ਉਹਨਾਂ ਨੇ ਆਣ ਕੇ ਮੇਰੀ ਜਾਨ ਬਚਾਈ ਹੈ, ਮੈਨੂੰ ਉੱਥੋਂ ਕੱਢਿਆ ਇਹਨਾਂ ਨੇ। ਭਾਜੀ ਰੰਜਿਸ਼ ਹੋਏ ਕੋਈ ਤੇ ਕੋਈ ਦੱਸੀਏ ਨਾ, ਐਵੇਂ ਹੀ ਬਸ ਭਾਜੀ ਰੱਜ ਲੈਂਦੇ ਆ ਗੋਲੀਆਂ ਦੇ ਨਾਲ।
ਫੋਨ ਤੇ ਗਾਲਾਂ ਕਿਉਂ ਕੱਢੀਆਂ?
ਇਹਨਾਂ ਦੀਆਂ ਸ਼ਕਲਾਂ ਸੂਰਤਾਂ ਵੇਖੋ, ਗੋਲੀਆਂ ਨਾਲ ਰੱਜ ਲੈਣਾ, ਰੱਜ ਕੇ, ਰੱਜ ਕੇ ਜਿੰਨੂੰ ਜੀ ਕਰਦਾ ਇਹ ਧਮਕੀਆਂ ਦੇ ਦਿੰਦੇ ਆ। ਫਿਰ ਲੋਕ ਜਿਹੜੇ ਰੋਟੀ ਖਾਂਦੇ ਆ ਭਾਜੀ, ਉਹ ਲੜਾਈ ਤੋਂ ਗੁਰੇਜ਼ ਕਰਦੇ ਹੀ ਆ।
ਗੁੰਡਾ ਟਾਈਪ ਸ਼ਰਾਰਤੀ?
ਗੁੰਡਾ ਟਾਈਪ ਵੀ ਜੀ ਬਿਲਕੁਲ। ਤੁਸੀਂ ਪਿੰਡ ਜਾ ਕੇ ਪਤਾ ਕਰ ਸਕਦੇ ਹੋ, ਇਹਨਾਂ ਬਾਰੇ ਵੀ ਪਤਾ ਕਰ ਸਕਦੇ ਹੋ, ਸਾਡੇ ਬਾਰੇ ਵੀ ਪਤਾ ਕਰ ਸਕਦੇ ਹੋ। ਪਿੰਡ ਚੋਂ ਨਹੀਂ, ਇਲਾਕੇ ਚੋਂ ਪਤਾ ਕਰੋ ਸਾਡੇ ਬਾਰੇ।
ਤੁਸੀਂ ਕਹਿੰਦਾ ਮੋਟਰ ਹੈਗਾ ਕੀ ਹੋ ਪਿੰਡ?
ਮੈਂ ਇਸ ਟਾਈਮ ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਹਾਂ ਜੀ। ਪਿੰਡ ਦੇ ਜੋ ਮਤਲਬ ਕੰਮ ਧੰਦੇ ਆ ਸਾਰੇ ਅਸੀਂ ਵੇਖਦੇ ਹਾਂ, ਲੋਕਾਂ ਦੇ ਜੋ ਫੰਕਸ਼ਨ ਉਹਨੇ ਕਰਵਾਈ ਦੇ। ਹਾਂਜੀ।
ਇਹ ਪਾਰਟੀ ਹੈ ਜੀ?
ਇਹ ਪਾਰਟੀ ਕੀ ਦੱਸਾਂ ਜੀ ਤੁਹਾਨੂੰ, ਮੈਂ ਦੱਸਿਆ ਬਾਰ-ਬਾਰ ਇਹੋ ਗੱਲ ਦੱਸ ਰਿਹਾ ਵੀ ਸ਼ਰਾਰਤੀ ਅਨਸਰ ਨੇ। ਇਹਨਾਂ ਨੂੰ ਕੋਈ ਸਾਰਾ ਦਿਨ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਕੋਈ ਕੰਮ ਨਹੀਂ ਮਸਲੇ।
ਜਿਹੜੀ ਪਹਿਲੀ ਫਾਇਰਿੰਗ ਕੀਤੀ ਉਹ ਕਿਹਨੇ ਕੀਤੀ ਹੈ?
ਪਹਿਲਾਂ ਜਦੋਂ ਮੈਂ ਗਿਆ ਜੀ, ਹਵਾਈ ਫਾਇਰ ਹੋਏ ਨੇ, ਠੀਕ ਹੈ ਜੀ, ਹਨੇਰਾ ਸੀਗਾ ਅਗਲੇ ਪਾਸੇ, ਇਹ ਮੇਰੇ ਖਿਆਲ 15 ਤੋਂ 20 ਬੰਦੇ ਦਾਤਰ ਲੈ ਕੇ ਖਲੋਤੇ ਸੀਗੇ, ਇਹਨਾਂ ਨੇ ਹਵਾਈ ਫਾਇਰ ਕੀਤੇ, 2 ਨੰਬਰ ਦੇ ਅਸਲੇ ਨਾਲ ਕੀਤੇ। ਬਿਲਕੁਲ ਮੈਂ ਰੋਕਿਆ ਵੀ ਨਹੀਂ ਲੜਨਾ ਨੀਗਾ, ਇਹਨਾਂ ਨੂੰ ਵੀ ਰੋਕਿਆ ਵਾ, ਇਹ ਮੁੰਡੇ ਨਹੀਂ ਗਏ ਗਾ। ਇਹ ਤੇ ਬਾਅਦ 'ਚ ਫਿਰ ਦੇਖੋ ਜਦੋਂ ਮੈਂ ਇਹਨਾਂ ਕਰਕੇ ਗਿਆ ਵੀ ਨਹੀਂ ਲੜਨਾ, ਜਦੋਂ ਮੈਨੂੰ ਉਹਨਾਂ ਨੇ ਮਾਰਨ ਤੱਕ ਗਏ ਆ, ਗੱਡੀ ਵੱਢਤੀ ਮੇਰੀ ਸਾਰੀ ਵਿੱਚ, ਮੈਨੂੰ ਇਹ ਨਾ ਜਾ ਕੇ ਕੱਢਦੇ ਤੇ ਮੇਰਾ ਕਤਲ ਕਰ ਦੇਣਾ ਸੀ।
ਮੇਰਾ ਨਾਮ ਮਨਪ੍ਰੀਤ ਸਿੰਘ ਆ, ਪਿੰਡ ਡੇਹਰੀਵਾਲ ਕਿਰਨ ਤੇ ਜ਼ਿਲ੍ਹਾ gurdaspur ਆ। ਤੇ ਆਹ ਮੇਰੇ ਤਾਇਆ ਜੀ ਦਾ ਮੁੰਡਾ ਆ ਮੰਗਲ ਸਿੰਘ, Son of Balwant Singh, ਤੇ ਇਹ ਵੀ ਡੇਹਰੀਵਾਲ ਦੇ ਵਸਨੀਕ ਨੇ। ਤੇ ਇਹ ਬਾਕੀ ਸਾਰੇ ਆਪਣੇ, ਇਹ ਬਹਾਦਰ ਸਿੰਘ ਸਨ of Balwant Singh, ਇਹ ਮੇਰੇ ਤਾਇਆ ਜੀ ਦਾ ਮੁੰਡਾ ਹੈ।
ਕੀ ਗੱਲ ਹੋਈ?
ਤੇ ਇਹਨਾਂ ਨਾਲ ਇਦਾਂ ਹੈ ਕਿ ਡੇਹਰੀਵਾਲ ਦੇ ਵਸਨੀਕ ਹੀ Jatinder Singh son of Harjinder, son of Jarnail Singh, Jatinder Singh son of Jarnail Singh, ਇਹਨਾਂ ਨੇ ਸ਼ਰੇਆਮ ਸਿੱਧੀਆਂ ਗੋਲੀਆਂ ਚਲਾਈਆਂ ਨੇ। ਉੱਥੇ ਵੀਡੀਓ ਵਗੈਰਾ ਸਾਡੇ ਕੋਲ ਹੈਗੀਆਂ ਨੇ, ਭਾਜੀ ਹੁਣੀ ਤੁਹਾਨੂੰ ਦਿਖਾ ਦੇਣਗੇ। ਇਹਨਾਂ ਨੇ ਸਿੱਧੀਆਂ ਗੋਲੀਆਂ ਚਲਾਈਆਂ ਨੇ ਤੇ ਤਿੰਨ ਬੱਚਿਆਂ ਦੇ ਫਾਦਰ ਨੇ, ਠੀਕ ਹੈ ਜੀ। ਤੇ ਉਹਨਾਂ ਨੇ ਸਿੱਧੀ ਗੁੰਡਾਗਰਦੀ ਕੀਤੀ ਸ਼ਰੇਆਮ, ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ। ਤੇ ਇਦਾਂ ਹੈ ਕਿ ਇਹਨਾਂ ਨੇ ਤਾਂ ਕੀਤੀ ਆ ਕਿ ਇਹਨਾਂ ਦਾ ਜ਼ੋਰ ਆ ਆਮ ਆਦਮੀ ਦੀ ਸ਼ਹਿ ਨਾਲ ਸਿੱਧੀ ਇਹਨਾਂ ਨੇ ਕੀਤੀ ਗੁੰਡਾਗਰਦੀ, ਕਿਉਂਕਿ ਇਹ ਗਲਤ ਕੰਮ ਕਰਦੇ ਨੇ, ਜਵਾਨੀ ਨੂੰ ਭੜਕਾਉਂਦੇ ਨੇ, ਠੀਕ ਹੈ ਜੀ। ਨਸ਼ਿਆਂ ਤੇ ਇਹਨਾਂ ਚੀਜ਼ਾਂ ਤੋਂ ਅਸੀਂ ਡੱਕਦੇ ਹਾਂ, ਵੀਡੀਓ ਪਾਉਂਦੇ ਜੇ ਕੋਈ ਭਗਵੰਤ ਮਾਨ ਦੇ ਖਿਲਾਫ, ਮਤਲਬ ਕਿਸੇ ਦੇ ਖਿਲਾਫ ਪਾ ਦਿੱਤੀ ਤੇ ਇਹਨੇ ਕਹਿਣਾ ਵੀ ਡਿਲੀਟ ਕਰ, ਕਿਉਂ ਪਾਈ? ਜੇ ਕਮੈਂਟ ਕਰਦਾ, ਕਹਿਣਾ ਡਿਲੀਟ ਕਰ, ਕਿਉਂ ਪਾਈ? ਕੋਈ ਵੀ ਸੁਣਵਾਈ ਨਹੀਂ ਹੋ ਰਹੀ ਸਾਡੀ, ਤੁਸੀਂ ਦੇਖ ਸਕਦੇ ਹੋ। ਅਸੀਂ ਪੰਜਾਬ ਦੀ ਗੱਲ ਕਰਦਾ ਸੀ, ਮੈਂ ਵੀਡੀਓ ਪਾਉਂਦਾ ਸੀਗਾ ਸੋਸ਼ਲ ਮੀਡੀਆ ਤੇ, ਤੇ ਉਹ ਮੈਨੂੰ ਕਹਿੰਦਾ ਸੀ ਬਾਰ-ਬਾਰ ਕਿ ਕੱਟ, ਕਿਉਂ ਪਾਈ? ਸਾਡੇ ਅੱਡੇ 'ਚ ਚੱਲੀਆਂ ਗੋਲੀਆਂ ਨਰਾਂ ਵਾਲੀ, ਇਦਾਂ ਹੀ ਚੱਲੀਆਂ ਨਰਾਂ ਵਾਲੀ ਗੋਲੀਆਂ, ਫਰੋਤੀ ਮੰਗਦੇ ਸੀ ਉਹ, ਤੇ ਬਸ ਉਹ ਵੀਡੀਓ ਪਾਈ ਤੇ ਕਹਿੰਦਾ ਸੀ ਕੱਟ ਦੇ। ਤੇ ਹੁਣ ਇਹ ਇਦਾਂ ਵੀਡੀਓ ਤੋਂ ਗੱਲ ਵਧੀ ਆ ਤੇ ਇਹਨਾਂ ਨੇ ਆ ਕੇ ਸ਼ਰੇਆਮ ਗੋਲੀਆਂ ਮਾਰੀਆਂ। ਸ਼ਾਇਦ ਅਸੀਂ ਰੋੜਾ ਹੋਈਏ ਇਹਨਾਂ ਦੇ ਪੈਰਾਂ ਦਾ, ਕਿੱਦਾਂ ਕੁਝ ਵੀ ਤੁਸੀਂ ਦੇਖ, ਉਹ ਤੇ ਹੁਣ ਤੁਸੀਂ ਦੱਸੋਗੇ।
ਪਹਿਲਾਂ ਵੀ ਕੋਈ ਰੰਜਿਸ਼ ਜਾਂ
ਕੋਈ ਰੰਜਿਸ਼ ਨਹੀਂ ਸੀਗੀ ਇਹਨਾਂ ਨੇ, ਬਸ ਇਹੀ ਗੱਲ ਚੁੱਭਦੀ ਸੀ ਕਿ ਇਹ ਵੀਡੀਓ ਪਾਉਂਦਾ ਜਾਂ ਕਿੱਦਾਂ।
ਪੁਲਿਸ ਨੇ ਬਿਆਨ ਲੈ ਲਿਆ?
ਨਹੀਂ, ਬਿਆਨ ਨਹੀਂ ਲਿਆ ਜੇ, ਨਹੀਂ ਬਿਆਨ ਲਿਆ ਜੇ, ਕੋਈ ਸੁਣਵਾਈ ਨਹੀਂ ਹੋ ਰਹੀ। ਹਾਂਜੀ, ਪਹੁੰਚੀ ਹੈ ਪੁਲਿਸ, ਪਹੁੰਚੀ, ਨਾਂ ਨੂੰ ਲਿਖੇ ਨੇ, ਪੂਰੇ ਨਹੀਂ ਲਿਖੇ ਵੀ ਕਹਿੰਦੇ ਲਿਖਾਂਗੇ, ਤੇ ਸੁਣਵਾਈ ਨਹੀਂ ਹੋ ਰਹੀ ਉਹ।
ਮਾਮਲਾ ਰਾਤ ਪਤਾ ਲੱਗਾ, ਸਾਨੂੰ ਸੂਚਨਾ ਮਿਲੀ ਸੀ ਵੀ ਪਿੰਡ ਡੇਹਰੀਵਾਲ ਕਿਰਨ ਦੋ ਪਾਰਟੀਆਂ ਦਾ ਝਗੜਾ ਹੋਇਆ ਉੱਥੇ। ਅਸੀਂ ਰਾਤ ਉੱਥੇ ਪਹੁੰਚੇ ਸੀ ਤੇ ਜਿੱਥੇ ਉਹ ਮੌਕੇ ਤੇ ਇੱਕ ਕਾਰ ਜਿਹੜੀ ਆ ਸਿਟੀ ਹੋਂਡਾ, ਉਹ ਕਾਫੀ ਨੁਕਸਾਨੀ ਹੋਈ ਖੜੀ ਸੀ ਤੇ ਉਹਦਾ ਕਾਫੀ ਨੁਕਸਾਨ ਕੀਤਾ ਸੀ। ਤੇ ਮੌਕੇ ਤੋਂ ਸਾਰੇ ਅਸੀਂ ਸੀਨ ਵੇਖਿਆ ਕ੍ਰਾਈਮ ਦਾ ਤੇ ਉਸ ਤੋਂ ਬਾਅਦ ਸਵੇਰੇ ਪਤਾ ਲੱਗਾ ਵੀ ਦੋਵੇਂ ਪਾਰਟੀਆਂ ਜਿਹੜੀਆਂ ਸਿਵਲ ਹਸਪੀਟਲ gurdaspur ਦਾਖਲ ਨੇ। ਚਲੋ ਫਿਰ ਮੈਂ gurdaspur ਆਇਆ। ਇੱਥੇ ਇੱਕ ਪਾਰਟੀ ਵੱਲੋਂ ਮੰਗਲ ਸਿੰਘ ਵਾਸੀ ਡੇਹਰੀਵਾਲ ਕਿਰਨ ਤੇ ਦੂਜੇ ਪਾਸੇ ਵੱਲੋਂ ਜਤਿੰਦਰ ਸਿੰਘ ਹੈਪੀ ਡੇਹਰੀਵਾਲ ਕਿਰਨ, ਦੋਵੇਂ ਦਾਖਲ ਨੇ ਤੇ ਡਾਕਟਰ ਸਾਹਿਬ ਨੂੰ ਮਿਲ ਕੇ ਇਹਦੇ ਨਾਲ ਮੈਡੀਕਲ ਜਿਹੜਾ ਕੱਟਿਆ, ਐਮਆਰਆਈ ਕੱਟਿਆ, ਉਹ ਲੈ ਕੇ ਤੇ ਜੇ ਕਾਰਵਾਈ ਬਣਦੀ ਆ ਉਹ ਆਪਾਂ ਉਹ ਕਰ ਰਹੇ ਹਾਂ ਜੀ। ਗੋਲੀ ਪਤਾ ਲੱਗਾ ਵੀ ਹਵਾਈ ਫਾਇਰ ਹੋਇਆ ਉੱਥੇ ਤੇ ਤਫਤੀਸ਼ ਦੌਰਾਨ ਵੇਖਦੇ ਹਾਂ ਹੁਣ ਕਿਹਨੇ ਚਲਾਈ ਹੈ ਜੀ।